ਸੁਣੋ ਵੀ ਸੁਣੋ। ਖੁਦ ਨੂੰ ਵੈਸੇ ਅਜ਼ਾਦ ਕਹਿਨਾ ਮੈਂ, ਮਾਪੇ ਜੋ ਹਰ ਪੁੱਤ ਲਈ ਮੰਗਦੇ, ਦਿਲੋਂ ਉਹੀ ਫਰਿਆਦ ਕਹਿਨਾ ਮੈਂ। ਨਸ਼ੇ ਬਿਨਾਂ ਮੈਂ ਉੱਠ ਨਹੀਂ ਸਕਦਾ, ਕੱਢ ਬੀੜੀ ਜ਼ਰਦਾ ਸੁੱਟ ਨਹੀਂ ਸਕਦਾ। ਇੱਕ ਗੋਲੀ ਏ ਤੜਕੇ ਤੜਕੇ, ਇੱਕ ਦੁਪਹਿਰੋਂ ਬਾਅਦ ਲੈਨਾ ਮੈਂ। ਖੁਦ ਨੂੰ ਵੈਸੇ ਅਜ਼ਾਦ ਕਹਿਨਾ ਮੈਂ। 5-6 ਘੰਟੇ ਫੋਨ ਚਲਾਵਾਂ, 5-6 ਘੰਟੇ ਫੋਨ ਚਲਾਵਾਂ, ਕੰਮ ਕੋਈ ਜ਼ਿਆਦਾ ਖਾਸ ਨਹੀਂ ਹੁੰਦਾ। ਵੈਸੇ ਤਾਂ ਕੁਝ ਕਰਦਾ ਹੈ ਨਹੀਂ, ਜੋ ਕਰਾਂ ਕਿਸੇ ਦੇ ਪਾਸ ਨਹੀਂ ਹੁੰਦਾ। ਜਾਗਣ ਦਾ ਕੋਈ ਸਮਾਂ ਨਹੀਂ ਮੇਰਾ, ਉਂਝ ਡਾਟਾ ਮੁੱਕਣ ਤੋਂ ਬਾਅਦ ਪੈਨਾ ਮੈਂ। ਖੁਦ ਨੂੰ ਵੈਸੇ ਅਜ਼ਾਦ ਕਹਿਨਾ ਮੈਂ। ਸੁਣੋ ਵੀ ਸੁਣੋ, ਸੁਣੋ, ਸੁਣੋ। ਖੜ੍ਹੇ ਵਾਲ ਤੇ ਕੁੰਡੀਆਂ ਮੁੱਛਾਂ, ਖੜ੍ਹੇ ਵਾਲ ਤੇ ਕੁੰਡੀਆਂ ਮੁੱਛਾਂ, ਘਰੇ ਭਾਵੇਂ ਪਾਣੀ ਨਾ ਪੁੱਛਾਂ, ਘਰੇ ਭਾਵੇਂ ਪਾਣੀ ਨਾ ਪੁੱਛਾਂ, ਲਵ you ਬੇਬੇ ਬਾਪੂ ਲਿਖ ਕੇ ਬਾਹਾਂ ਭਰ ਲੈਨਾ ਮੈਂ। ਖੁਦ ਨੂੰ ਵੈਸੇ ਅਜ਼ਾਦ ਕਹਿਨਾ ਮੈਂ। ਕਿੰਨਾ ਕੁ ਸੱਚਾ, ਕਿੰਨਾ ਕੁ ਝੂਠਾ, ਸਭ ਜਾਣਦੇ ਆ। ਝੂਠ ਮੇਰੇ ਕੋਲੇ ਸਾਰੇ ਜਹਾਨ ਦੇ ਆ। ਰੁਕੋ, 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 ਸੁਣਾਉਣਾ। ਕਿੰਨਾ ਕੁ ਸੱਚਾ, ਕਿੰਨਾ ਕੁ ਝੂਠਾ, ਸਭ ਜਾਣਦੇ ਆ। ਝੂਠ ਮੇਰੇ ਕੋਲੇ ਸਾਰੇ ਜਹਾਨ ਦੇ ਆ। ਫੇਰ ਵੀ ਖੁਦ ਨੂੰ ਸਾਧ ਕਹਿਨਾ ਮੈਂ, ਖੁਦ ਨੂੰ ਵੈਸੇ ਅਜ਼ਾਦ ਕਹਿਨਾ ਮੈਂ। ਧੰਨਵਾਦ, ਧੰਨਵਾਦ, ਧੰਨਵਾਦ ਜੀ।